ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਅੱਜ ਅਸੀਂ ਜੋ ਵੀਡੀਓ ਲੈ ਕੇ ਆਏ ਹਾਂ, ਇਹਦੇ ਵਿੱਚ ਹੈਗੀ ਹੈ ਕਿ ਜਿਹੜੀ ਕਫ ਵਾਲੀ ਬਾਂਹ ਗੀ, ਉਹ ਆਪਾਂ ਕਿੱਦਾਂ ਤਿਆਰ ਕਰਦੇ ਹਾਂ ਜੀ, ਜਿਹੜੀ ਵਿਦਆਊਟ ਬਟਨ ਤੋਂ ਹੁੰਦੀ ਹੈਗੀ, ਤੇ ਇੱਕ ਦੇ ਵਿੱਚ ਆਪਾਂ ਹੁੰਦਾ ਕਿ ਟਿਚ ਬਟਨ ਵਗੈਰਾ ਯੂਜ਼ ਕਰ ਲੈਂਦੇ ਹੈਗੇ, ਬਟ ਇਹ ਹੈਗੀ ਜਿਹੜੀ ਇਹ ਬਿਨਾਂ ਬਟਨ ਤੋਂ ਹੈ। ਹਾਂਜੀ ਫਰੈਂਡਸ, ਇਹਦਾ ਆਪਾਂ ਬਾਂਹ ਜਿਹੜੀ ਕਟਿੰਗ ਕੀਤੀ ਹੋਈ ਹੈ, ਇਹਦੀ ਮੂਹਰੀ ਤੋਂ ਹਾਫ ਤੋਂ ਲੈ ਕੇ ਉੱਤੇ ਥੋੜ੍ਹਾ ਜਿਹਾ ਕੱਟ ਲਗਾ ਦਿਓ। ਹਾਂਜੀ, ਅਸੀਂ ਜਿਹੜੇ ਵਲ ਨੇ ਇਹ ਬਿਲਕੁਲ ਵਿਚਕਾਰ ਰੱਖਣੇ ਹੈਗੇ, ਤਿੰਨ ਕੁ ਇੰਚ ਦੇ ਵਿੱਚ ਪਾਉਣੇ ਨੇਗੇ ਵਲ। ਜਿੰਨੇ ਜ਼ਿਆਦਾ ਵਲ ਪਾਉਣੇ ਉਨਾ ਜ਼ਿਆਦਾ ਆਪਾਂ ਕੱਪੜਾ ਰੱਖ ਸਕਦੇ ਹਾਂ, ਬਟ ਮੈਂ ਨੇ ਜਿਹੜੇ ਇਹ ਛੋਟੇ ਛੋਟੇ ਵਲ ਹੀ ਪਾਵਾਂਗੇ, ਜਿਹੜੇ ਕਿ ਜਿਨ੍ਹਾਂ ਨੂੰ ਕਿ ਆਪਾਂ ਚੁਟਕੀ ਵਲ ਦੀ ਤਰ੍ਹਾਂ ਕਹਿ ਦਿੰਦੇ ਹੈਗੇ, ਕਿਉਂਕਿ ਜਿਹੜੇ ਇਹ ਵਲ ਹੁੰਦੇ ਆ ਇਹ ਪਾਏ ਹੋਏ ਬਹੁਤ ਵਧੀਆ ਲੱਗਦੇ ਹੁੰਦੇ ਆ ਦੂਸਰੇ ਵਲਾਂ ਦੇ ਮੁਕਾਬਲੇ। ਜਿੱਦਾਂ ਕਿ ਉਹ ਵਲ ਥੋੜ੍ਹੇ ਜਿਹੇ ਜ਼ਿਆਦਾ ਚੌੜੇ ਹੋ ਜਾਂਦੇ ਅਤੇ ਜਿਹਦੇ ਨਾਲ ਬਾਂਹ ਥੋੜ੍ਹਾ ਜ਼ਿਆਦਾ ਫੁੱਲ, ਜਿੱਦਾਂ ਕਹਿੰਦੇ ਫਲਫੀ ਦਿਖਾਈ ਦਿੰਦੀ ਹੈਗੀ। ਹਾਂਜੀ, ਹੁਣ ਅਸੀਂ ਜਿਹੜੀ ਇਹ ਬਾਰਡਰ ਵਾਲੀ ਹੈਗੀ ਜਿਹੜੀ ਕਫ ਹੈ, ਉਹ ਅਸੀਂ ਇਹਦੇ ਨਾਲ ਅਟੈਚ ਕਰਾਂਗੇ। ਪਹਿਲਾਂ ਅਸੀਂ ਸਿੰਪਲ ਸਿਲਾਈ ਹੈ ਜਿਹੜੀ ਉਹ ਬਾਂਹ ਦੇ ਨਾਲ ਲਗਾ ਲਈ ਹੈਗੀ ਕਫ ਦੀ। ਹੁਣ ਅਸੀਂ ਇਹਨੂੰ ਉੱਪਰ ਫੋਲਡ ਕਰਕੇ ਇਹਦੇ ਉੱਪਰ ਹੈ ਜਿਹੜੀ ਅਸੀਂ ਸਿਲਾਈ ਲਗਾਵਾਂਗੇ। ਹਾਂਜੀ, ਦੇਖੋ ਹੁਣ ਅਸੀਂ ਜਿਹੜੇ ਕਫ ਹੈ ਇਹਦੇ ਨਾਲ ਜਿਹੜਾ ਅਟੈਚ ਕਰ ਲਿਆ, ਤੇ ਉਸ ਤੋਂ ਬਾਅਦ ਜਿਹੜਾ ਅਸੀਂ ਐਕਸਟਰਾ ਕੱਪੜਾ ਕਟਿੰਗ ਕਰਕੇ ਤੇ ਅੱਗੇ ਤੋਂ ਮੂਹਰੀ ਜਿੰਨੀ ਆਪਾਂ ਨੇ ਰੱਖਣੀ ਹੈਗੀ ਉਨੇ ਤੇ ਨਿਸ਼ਾਨ ਲਗਾ ਲਓ। ਜਿੱਦਾਂ ਕਿ ਮੈਂ ਇਹ ਜਿਹੜੀ ਮੂਹਰੀ ਰੱਖੀ ਹੈਗੀ ਉਹ ਸਾਢੇ ਚਾਰ, ਪੌਣੇ ਕੁ ਪੰਜ ਰੱਖੀ ਹੈਗੀ। ਹਾਂਜੀ, ਇਸੇ ਤਰ੍ਹਾਂ ਬੈਕ ਸਾਈਡ ਤੋਂ ਲਗਾ ਲਓ। ਜਿੰਨਾ ਆਪਣਾ ਮੋਢਾ ਰੱਖਿਆ ਹੋਇਆ ਉਹਦੇ ਹਿਸਾਬ ਦੇ ਨਾਲ ਜਿਹੜੀ ਬੈਕ ਸਾਈਡ ਦੀ ਨਿਸ਼ਾਨੀ ਆ ਉਹ ਲਗਾ ਲਓ ਤੇ ਦੋਨਾਂ ਨਿਸ਼ਾਨੀਆਂ ਨੂੰ ਮਿਲਾ ਦਿਓ ਆਪਸ 'ਚ। ਹਾਂਜੀ, ਹੁਣ ਅਸੀਂ ਇਹਦੇ ਉੱਤੇ ਫੇਰ ਸਿਲਾਈ ਲਗਾਵਾਂਗੇ ਤੇ ਉਸ ਤੋਂ ਬਾਅਦ ਜਿਹੜੀ ਬਾਂਹ ਬਣ ਕੇ ਰੈਡੀ ਹੋ ਚੁੱਕੀ ਹੈਗੀ। ਦੇਖੋ, ਜਿਹੜੀ ਇਹ ਬਾਂਹ ਗੀ ਬਹੁਤ ਵਧੀਆ ਸਿਲਾਈ ਹੋਈ ਹੈਗੀ ਤੇ ਵਲ ਵੀ ਪਾਏ ਬਹੁਤ ਵਧੀਆ ਲੱਗ ਰਹੇ ਨੇ ਕਿ ਦੇਖੋ। Thank you.